ਬਾਬਾ ਸਰਦੇਵ ਸਿੰਘ ਕੋਰੀਡੋਰ ਤੇ ਨੇ ਦੇਖ ਕੇ ਗੋਦਵਾਰ ਆਉ ਤੁਹਾਡਾ ਸੰਪਾਦਕਾ ਅਰਸ਼ੀ ਸੱਚੇ ਪਾਸ਼ਾ ਨੇ ਬੜੀ ਖੁਸ਼ੀ ਮਨ ਕੀਤੀ ਆ 506 ਜਸਾ ਜੋ ਗੁਰਨਾਨਕ ਦੇਵ ਜੀ ਦਾ ਜਨਮ ਦਿਨ ਮਨਾ ਰਹੀਆਂ ਨੇ ਸੰਗਤਾਂ ਇਹ ਕੋਰੀਡੋਰ ਵਾਲਿਆਂ ਨੇ ਬੜਾ ਪ੍ਰਾਲਾਪ ਕੀਤਾ ਹੈ ਬਹੁਤ ਸੋਹਣਾ ਸਜੇ ਢੰਗ ਨਾਲ ਸੁਖਨੀ ਸਾਹਿਬ ਪੜ੍ਹਾ ਕੇ ਤੇ ਕੀਰਤਨ ਕਰਾਇਆ ਹੈ ਮਹਾਰਾਜ ਨੂੰ ਯਾਦ ਕੀਤਾ ਹੈ ਸੰਗਤਾਂ ਦੇ ਵਿੱਚ ਮਹਾਰਾਜ ਸੱਚੇ ਪਾਸ਼ਾ ਜੋਸ਼ ਭਰਿਆ ਹੈ ਕਿ ਗੁਰਨਾਨਕ ਪਾਸ਼ਾ ਦੇ ਆ ਜੋ ਉਹਨਾਂ ਨੇ ਗੱਲਾਂ ਕੀਤੀਆਂ ਨੇ ਜੋ ਉਹਨਾਂ ਨੇ ਰੈਤਨਾਮਾ ਦੱਸਿਆ ਨੇ ਉਹਨਾਂ ਤੇ ਚੱਲਣ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਾ ਇਹ ਜੋ ਕਾਫੀ ਸਮੇਂ ਤੋਂ ਕੋਰੀਡੋਰ ਬੰਦ ਪਿਆ ਹੈ ਕਰਤਾਰਪੁਰ ਦੇ ਸਾਹਿਬ ਦੇ ਦਰਸ਼ਨ ਨਹੀਂ ਹੋ ਰਹੇ ਸੰਗਤਾਂ ਬਹੁਤ ਤਾਬਲੀਆਂ ਹਨ ਬਹੁਤ ਸਮਾਂ ਹੋ ਗਿਆ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਸਰਕਾਰਾਂ ਨੂੰ ਸਮਤ ਬਖਸ਼ੇ ਕਿ ਇਹ ਜੋ ਕੋਰੀਡੋਰ ਦਾ ਰਸਤਾ ਹੈ ਦੁਬਾਰਾ ਫੇਰ ਖੋਲਿਆ ਜਾਵੇ ਤਾਂ ਕਿ ਜੋ ਸੰਗਤਾਂ ਦਰਸ਼ਨ ਨਹੀਂ ਕਰ ਸਕਿਆ ਉਹ ਵੀ ਦਰਸ਼ਨ ਕਰ ਸਕਣਾਂ ਉਹ ਜੋ ਕੋਰੀਡੋਰ ਤੇ ਦਰਸ਼ਨਾ ਵਾਸਤੇ ਸ਼ਰਤਾਂ ਰੱਖੀਆਂ ਗਿਆ ਨੇ 20 ਡਾਲਰ ਤੇ ਹੋਰ ਜਿਹੜੇ ਮਤਲਬ ਪਾਸਪੋਰਟ ਦੀ ਸ਼ਰਤ ਰੱਖੀ ਗਈ ਆ ਇਸ ਨੂੰ ਨਰਮ ਕੀਤਾ ਜਾਵੇ ਤਾਂ ਕਿ ਗਰੀਬ ਤਬਕਾ ਵੀ ਜੋ ਹੈ ਉਹ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕੇ ਕੋ ਨਾਨਕ ਪਾਸ਼ੇ ਦੀਆਂ ਖੁਸ਼ੀਆਂ ਲੈ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਮੈਂ ਬਲਜੀਤ ਸਿੰਘ ਮੋਗਾ ਜੀ ਸੰਗਤਾਂ ਪ੍ਰਕਾਸ਼ ਜੀ ਦਾ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਬੜੀ ਧੂਮ ਧਾਵਨਾ ਬਣਾ ਰਹੀਆਂ ਨੇ ਜੀ ਇਹੇ ਕੋਰੀਡੋਰ ਕਾਫੀ ਸਮੇਂ ਤੋਂ ਬੰਦ ਹੈ ਜੀ ਇਹਨੂੰ ਖੋਲਿਆ ਜਾਵੇ ਸੰਗਤਾਂ ਦੀ ਆਭਾਵਨਾਵਾਂ ਦਾ ਖਿਆਲ ਕੀਤਾ ਜਾਵੇ ਜੀ ਸਿੱਖ ਭਾਵਨਾਵਾਂ ਜੋ ਕਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕਣ ਸਿੱਖ ਸੰਗਤਾਂ ਬਹੁਤ ਉਤਾਵੀਆਂ ਹਨ ਜੀ ਇਹ ਜਿਹੜਾ 550ਵੇਂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਉਤਸਵ ਤੇ ਖੋਲਿਆ ਗਿਆ ਸੀਗਾ ਜੀ ਲੱਖਾਂ ਸੰਗਤਾਂ ਇਹਦੇ ਦਰਸ਼ਨ ਕਰ ਤੁਕੀਆਂ ਨੇ ਜੀ हम फिर यह द्वार तो यह काफ़ी टाइम तो बंद तो है जी ये दवार तो खोलिया जाए मैं ये सब करतारपुर कॉरिडोर से तो मेरे समस्त भारतवासियों को गुरु पर्व के अवसर पर बहुत बहुत बधाई देता हूँ और साथ में ये कामना करता हूँ कि इस अवसर पर गुरु के दिखाए हुए रास्ते का सभी पालन करें धन्यवाद सतगुरु नानक प्रकटिया ਮਿਟੀ ਤੁੰਜਕ ਜਾਣਨ ਹੋਇਆ ਅੱਜ ਸਮੂਹ ਸੰਗਤ ਲਈ ਅਸੀਂ ਇੱਥੇ ਗੁਰ ਕੀਰਤਨ ਕਰਾ ਰਹੇ ਹਾਂ 556ਵਾਂ ਪ੍ਰਕਾਸ਼ ਉਸਤਵ ਦੇ ਬਾਬਾ ਗੁਰੂ ਗਨਨਕ ਦੇਵ ਜੀ ਦੇ ਪ੍ਰਕਾਸ਼ ਉਸਤਵ ਤੇ ਐਲਪੀਆ ਵੱਲੋਂ ਲੰਗਰ ਲਗਾਇਆ ਜਾ ਰਿਹਾ ਹੈ ਕੀਰਤੰਦਰ ਬਾਹਰ ਸਜਾਇਆ ਸੁਖਮਨੀ ਸਾਹਿਬ ਦਾ ਪਾਠ ਆਰਗੇਨਾਈਜ਼ ਕੀਤਾ ਹੈ ਇਸ ਆਸੀਂ ਆਸ਼ੀਆ ਮੰਗਦੇ ਹਾਂ ਕਿ ਸਾਰਿਆਂ ਦੀ ਸਵਸਥਾ ਮੰਗਦੇ ਹਾਂ ਖੁਸ਼ਹਾਲੀ ਮੰਗਦੇ ਹਾਂ ਸਾਰੇ ਆਪਣੇ ਆਪਣੇ ਘਰਾਂ ਚ ਖੁਸ਼ ਰਹਿਣ एलपीआई ਸਭ ਦੇ ਸਭ ਦੁਨੀਆ ਨੂੰ ਇੱਕ ਦੀ ਖੁਸ਼ਹਾਲੀ ਲਈ ਇੱਕ ਮੈਂ ਪ੍ਰਾਰਥਨਾ ਕਰਦਾ ਹੈ ਪਾਏ ਗੁਰੂ ਅਗੇ ਪ੍ਰਾਰਥਨਾ ਕਰਦਾ ਕਿ ਸਾਰੇ ਆਪਣੇ ਆਪਣੇ ਕਾਰ ਸੁਖੀ ਰਹੇ ਤੇ ਐਲਪੀਆ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਉਤਰਦੀ ਬਹੁਤ ਬਹੁਤ ਵਧਾਈ ਹੋਵੇ ਔਰ ਸਾਰੇ ਆਪਣੇ ਆਪਣੇ ਕਾਰ ਖੁਸ਼ ਰਹੇ